ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਅੱਜ ਆਪਾਂ ਫੇਰ ਪਹੁੰਚੇ ਹੋਏ ਹਾਂ ਵਲੀਪੁਰ, ਉਸ ਪੁਆਇੰਟ ਦੇ ਉੱਤੇ ਜਿੱਥੇ ਸਤਲੁਜ ਤੇ ਆਪਣਾ ਬੁੱਢੇ ਦਰਿਆ ਦਾ ਸੰਗਮ ਹੁੰਦਾ ਹੈ। ਤੇ ਅੱਜ ਇੱਥੇ ਬਹੁਤ ਸਾਰੀਆਂ ਫੇਮਸ ਪਰਸਨੈਲਿਟੀਜ਼ ਆਈਆਂ ਹੋਈਆਂ ਸੀ, ਜਿਨ੍ਹਾਂ ਨੇ ਇੱਥੇ ਬੈਠ ਕੇ, ਇਹ ਸੰਗਮ ਤੇ ਬੈਠ ਕੇ ਇਹਦੇ ਤੇ ਚਰਚਾ ਕੀਤੀ ਹੈ। ਉਹਨਾਂ ਦੇ ਵਿੱਚੋਂ ਸਾਡੇ ਨਾਲ ਨੇ ਡਾਕਟਰ ਮਨਜੀਤ ਸਿੰਘ, ਜਿਹੜੇ ਕਿ water_worriers ਨਾਂ ਦੀ ਇੱਕ ਸੰਸਥਾ ਦੇ ਵਿੱਚ ਕੰਮ ਕਰਦੇ ਨੇ ਔਰ ਪਿਛਲੇ ਦਿਨਾਂ ਹੀ ਇਹਨਾਂ ਦੀਆਂ ਵੀਡੀਓ ਬਹੁਤ ਵਾਇਰਲ ਹੋਈਆਂ, ਜਿਹੜੀਆਂ ਕਿ ਇਹਨਾਂ ਨੇ ਲੋਕਾਂ ਨੂੰ ਇੱਕ ਤਰ੍ਹਾਂ ਦਾ ਮੈਸੇਜ ਦਿੱਤਾ ਔਰ ਸਰਕਾਰਾਂ ਨੂੰ ਵੀ ਜਗਾਇਆ। ਸੋ ਸਵਾਗਤ ਹੈ ਡਾਕਟਰ ਸਾਹਿਬ ਤੁਹਾਡਾ ਜੀ।
ਧੰਨਵਾਦ ਜੀ।
ਡਾਕਟਰ ਸਾਹਿਬ, ਕੀ ਤੁਸੀਂ ਅੱਜ ਦੇਖਿਆ ਇੱਥੇ ਆ ਕੇ ਸਮੱਸਿਆ ਨੂੰ, ਕਿੱਡੀ ਕੁ ਵੱਡੀ ਸਮੱਸਿਆ ਹੈ ਤੇ ਕੀ ਇਹਦਾ ਜਿਹੜਾ ਤੁਸੀਂ ਹੱਲ ਸੋਚਦੇ ਹੋ, ਸਰਕਾਰਾਂ ਨੂੰ ਕੀ ਕਰਨਾ ਚਾਹੀਦਾ ਤੇ ਲੋਕਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ ਜੀ, ਜੇ ਆਪਾਂ ਸਮੱਸਿਆ ਦੇ ਸਕੇਲ ਦੀ ਗੱਲ ਕਰੀਏ ਤਾਂ ਇਹ ਸਮੱਸਿਆ ਇੱਕ ਵਲੀਪੁਰ ਦੀ ਨਹੀਂ ਹੈ, ਇਹ ਪੂਰੇ ਪੰਜਾਬ ਦੀ ਸਮੱਸਿਆ ਹੈ। ਕਿਉਂਕਿ ਇਹ ਪਾਣੀ ਇਕੱਲਾ ਸਤਲੁਜ ਦਾ ਨਹੀਂ, ਮੈਂ ਤੁਹਾਨੂੰ ਦੱਸ ਦਿਆਂ, ਬਿਆਸ 'ਚ ਵੀ ਅੱਗੇ ਇਹ ਜਾ ਕੇ ਮਿਲਦੀ ਹੈ ਤੇ ਉੱਧਰ ਵੀ ਇਹ ਸੰਗਮ ਬਣਦਾ ਨਾ।
ਉੱਧਰ ਵੀ ਬਣਦਾ।
ਠੀਕ ਹੈ, ਹਰੀਕੇ। ਤੇ ਮੈਂ ਇਹ ਕਹਿ ਰਿਹਾ ਵੀ ਇਹ ਸਮੱਸਿਆ ਬਹੁਤ ਵੱਡੀ ਆ, ਛੋਟੀ ਵੱਡੀ। ਇਹ ਵਲੀਪੁਰ, ਬਹੁਤ ਸਾਰੇ ਵਲੀਪੁਰ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ, ਜੇ ਸਾਡੇ ਚੈਨਲ ਲੋਕ ਵਿਜ਼ਿਟ ਕਰਨਗੇ, ਇਹ ਦਿਖਾ ਦਿੰਦੇ ਹਾਂ। ਇੱਕ ਹੋਰ ਵਲੀਪੁਰ ਲੱਭਿਆ ਸੀ, ਸੇਮ ਚੀਜ਼।
ਬਿਲਕੁਲ ਇੱਦਾਂ ਹੀ।
ਇਹ ਬੇਈਂ ਜਾ ਰਹੀ ਹੈ ਬਰਸਾਤੀ ਨਦੀ, ਉਹਦੇ 'ਚ ਇੰਡਸਟਰੀਅਲ ਵੇਸਟ ਆ ਰਿਹਾ।
ਇਸੇ ਸ਼ਹਿਰ ਦਾ ਹੀ?
ਇਹ ਉਧਰ ਹੈਗਾ ਥੋੜ੍ਹਾ ਜਿਹਾ ਅੱਗੇ, ਲਵਲੀ ਯੂਨੀਵਰਸਿਟੀ ਤੋਂ ਅੱਗੇ, ਜਲੰਧਰ।
ਜਲੰਧਰ ਦੇ ਵਿੱਚ।
ਜਲੰਧਰ ਦੇ ਵਿੱਚ ਹੈ। ਉਧਰ ਉਹ ਜਾ ਰਿਹਾ ਇੰਡਸਟਰੀ, ਮਤਲਬ ਛੋਟੇ ਵੱਡੇ ਬਹੁਤ ਵਲੀਪੁਰ ਲੋਕਾਂ ਨੇ ਬਣਾਏ ਹੋਏ ਆ। ਮਤਲਬ ਇੰਡਸਟਰੀ ਦਾ ਤੇ ਆਮ ਸੀਵੇਜ ਦਾ ਬਹੁਤ ਵੱਡਾ ਇਹ ਇਸ਼ੂ ਹੈਗਾ। ਮਤਲਬ ਮੈਂ ਕਹਿੰਦਾ ਵੀ ਇਹ ਵਰਲਡ ਲੈਵਲ ਦਾ ਕੁਐਸਚਨ ਬਣ ਸਕਦਾ ਹੈ, ਜਿਹੜੇ ਹਿਸਾਬ ਨਾਲ ਪੰਜਾਬ 'ਚ ਮੌਤਾਂ ਹੋਈਆਂ ਨੇ ਇਹਦੇ ਕਰਕੇ।
ਬਿਲਕੁਲ, ਬਿਲਕੁਲ, ਬਿਲਕੁਲ।
ਜੀ।
ਤੇ ਤੁਸੀਂ ਕੀ ਸਮਝਦੇ ਹੋ ਵੀ ਸਰਕਾਰਾਂ ਦਾ ਇੱਥੇ ਕੀ ਰੋਲ ਬਣਦਾ? ਉਹਨਾਂ ਨੂੰ ਇੰਨੇ ਅਸੰਵੇਦਨਸ਼ੀਲ ਆਪਾਂ ਸਰਕਾਰਾਂ ਨਹੀਂ ਹੋ ਸਕਦੀਆਂ ਕਿ ਲੋਕ ਮਰ ਰਹੇ ਹੋਣ ਤੇ ਸਰਕਾਰਾਂ ਮੂੰਹ ਪਾਸੇ ਕਰਕੇ ਬੈਠੀਆਂ ਰਹਿਣ। ਇੱਥੇ ਸਰਕਾਰ ਦਾ ਕੀ ਰੋਲ ਬਣਦਾ ਤੇ ਆਮ ਲੋਕਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ, ਆਮ ਲੋਕ ਜਿਹੜੇ ਹੈਗੇ ਆ, ਪਹਿਲੀ ਗੱਲ ਤਾਂ ਉਹਨਾਂ ਨੂੰ ਚਾਹੀਦਾ ਵੀ ਮੁੱਦਾ ਬਣਾਉਣ ਇਹ ਇਲੈਕਸ਼ਨ 'ਚ।
ਬਿਲਕੁਲ।
ਤੇ ਜਦੋਂ ਤੱਕ ਇਹ ਪੂਰੀ ਜ਼ੋਰ ਸ਼ੋਰ ਨਾਲ, ਕਿਉਂਕਿ ਕੋਈ ਕਹਿੰਦਾ ਇੰਡਸਟਰੀ ਨਹੀਂ ਲੱਗੂ, ਕਿੱਥੇ ਜਾਓਗੇ? ਇੰਡਸਟਰੀ ਲੱਗਣੀ ਚਾਹੀਦੀ ਹੈ, ਕੋਈ ਗੱਲ ਨਹੀਂ। ਇੰਡਸਟਰੀ ਰੂਲ ਰੈਗੂਲੇਸ਼ਨ ਤਾਂ ਫੋਲੋ ਕਰੇ ਨਾ। ਬਾਹਰ ਕਿਹੜਾ ਇੰਡਸਟਰੀ ਨਹੀਂ ਹੈਗੀ? ਬਾਹਰ ਵੀ ਸਾਰੀਆਂ ਇੰਡਸਟਰੀਆਂ ਹੈਗੀਆਂ।
ਡਿਵੈਲਪ ਕੰਟਰੀਜ਼ ਦੇ ਵਿੱਚ ਹੈਗੀਆਂ ਹੀ ਆ।
ਠੀਕ ਹੈ, ਤੇ ਦੂਜੀ ਗੱਲ ਹੈ ਵੀ ਉਹਨਾਂ ਨੇ ਇੰਡੀਆ ਨੂੰ ਡੰਪਿੰਗ ਯਾਰਡ ਸਮਝਿਆ ਹੋਇਆ। ਬਾਹਰ ਦਾ ਜਿੰਨਾ ਵੀ ਵੇਸਟ ਹੈਗਾ, ਜਿਹੜੀਆਂ ਕੰਪਨੀਆਂ ਉੱਥੇ ਬੈਨ ਨੇ, ਉਹ ਇੰਡੀਆ 'ਚ ਕੰਮ ਕਰਦੀਆਂ ਨੇ। ਇਹ ਤਾਂ ਖੇਡ ਹੀ ਖਰਾਬ ਹੋ ਗਈ। ਤੇ ਪੰਜਾਬ ਦੀ ਜਿਹੜੀ ਇੰਡਸਟਰੀ ਹੈ, ਜਿਹੜੀ ਪੰਜਾਬ ਦੀ ਐਗਰੀਕਲਚਰ ਬੇਸਡ ਇੰਡਸਟਰੀ, ਉਹ ਤਾਂ ਕੋਈ ਇਸਟੈਬਲਿਸ਼ ਕਰ ਨਹੀਂ ਰਿਹਾ। ਤੇ ਪੁੱਠਾ ਕੀ ਹੋ ਰਿਹਾ? ਉਹ ਇੰਡਸਟਰੀ ਲਾਈ ਜਾ ਰਹੀ ਹੈ ਜਿਹੜੀ ਬੇਲੋੜੀ ਹੈ। ਜੇ ਲੁਧਿਆਣਾ ਨੂੰ ਤੁਸੀਂ ਇੰਡਸਟਰੀਅਲ ਹੱਬ ਬਣਾਇਆ ਹੈ, ਤੇ ਫਿਰ ਤੁਹਾਡੀ ਇਹ ਵੀ ਡਿਊਟੀ ਬਣਦੀ ਹੈ ਵੀ ਲੁਧਿਆਣਾ ਇੱਕ ਐਗਜ਼ਾਮਪਲ ਵੀ ਸੈੱਟ ਕਰੇ ਵੀ ਇਹ ਆਪਣਾ ਪਾਣੀ ਰੀਯੂਜ਼ ਵੀ ਕਰਦੇ।
ਰੀਯੂਜ਼ ਵੀ ਕਰੇ, ਬਿਲਕੁਲ, ਬਿਲਕੁਲ।
ਠੀਕ ਹੈ ਨਾ?
ਵੀ ਜੇ ਇੰਡਸਟਰੀਅਲ ਹੱਬ ਹੈਗੀ ਹੈ ਤਾਂ ਉਹਨੂੰ ਇੱਕ ਐਗਜ਼ਾਮਪਲ ਦੇਣ ਦੀ ਲੋੜ ਹੈਗੀ ਹੈ ਵੀ ਪੂਰੇ ਨਾਰਥ ਇੰਡੀਆ ਦੇ ਵਿੱਚ ਹੀ ਸਮਝ ਲਓ ਕਿ ਵੀ ਬਹੁਤ ਵੱਡੀ ਇੰਡਸਟਰੀਅਲ ਹੱਬ ਹੈਗੀ ਹੈ ਲੁਧਿਆਣਾ, ਤੇ ਇਹਨਾਂ ਨੂੰ ਇੱਕ ਐਗਜ਼ਾਮਪਲ ਦੇਣ ਦੀ ਲੋੜ ਹੈਗੀ ਹੈ ਕਿ ਵੀ how can we treat our water and reuse it.
ਜੀ।
ਸੋ ਡਾਕਟਰ ਸਾਹਿਬ, ਇਹਦੇ ਵਿੱਚ ਬਿਮਾਰੀਆਂ ਦਾ ਤਾਂ ਜਿਹੜਾ ਹੈ ਹੀ ਹੈ ਖਤਰਾ ਹੈਗਾ। ਸੋ ਜਿਹੜਾ ਲੋਕਾਂ ਦੀ ਸਿਹਤ ਦੇ ਨਾਲ ਤੇ ਹੋਰ ਵੱਡਾ ਮੁੱਦਾ ਜੁੜਿਆ ਹੋਇਆ, ਲੋਕਾਂ ਦੀ ਕੀ ਜ਼ਿੰਮੇਵਾਰੀ ਬਣਦੀ ਹੈ ਉਹਦੇ 'ਚ ਜਾਣੀ ਦੀ ਤੁਹਾਨੂੰ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਦੋਂ ਸਰਕਾਰਾਂ ਅਸੰਵੇਦਨਸ਼ੀਲ ਹੈਗੀਆਂ, ਆਪਾਂ ਨੂੰ ਦਿਖ ਰਿਹਾ, ਤੇ ਲੋਕਾਂ ਨੂੰ ਹੁਣ ਜਿਵੇਂ ਇਸ ਤਰ੍ਹਾਂ ਮੂਵਮੈਂਟ ਖੜੀ ਹੋਈ ਹੈ, ਕਾਲੇ ਪਾਣੀ ਬਚਾਓ ਮੋਰਚਾ ਬਣਿਆ ਹੋਇਆ ਔਰ ਉਹਨਾਂ ਵੱਲੋਂ ਪ੍ਰੋਗਰਾਮ ਦਿੱਤੇ ਗਏ ਆ ਕੀ ਲੋਕਾਂ ਨੂੰ ਉੱਠ ਕੇ ਆ ਜਾਣਾ ਚਾਹੀਦਾ ਹੁਣ ਪਿੰਡਾਂ ਦੇ ਵਿੱਚੋਂ, ਕਿਉਂਕਿ ਇਹ ਮੌਕਾ ਆ ਚੁੱਕਿਆ ਤੁਹਾਡੇ ਖਿਆਲ ਮੁਤਾਬਕ?
ਜੀ, ਮੈਂ ਕਹਿੰਦਾ ਜੀ ਆਖਰੀ ਕਾਲ ਹੈ।
ਆਖਰੀ
ਆਖਰੀ ਕਾਲ ਹੈ। ਇਸ ਤੋਂ ਬਾਅਦ ਜੇ ਇਹ ਮਸਲਾ ਹੱਲ ਨਹੀਂ ਹੋਇਆ, ਆਪਾਂ ਉਹ ਖੇਡ ਤਾਂ ਖੇਡ ਹੀ ਰਹੇ ਹਾਂ, ਫਲਾਣੇ ਬਾਗੇ ਦੂਜੇ ਆ ਗਏ, ਤੀਜੇ ਬਾਗੇ ਚੌਥੇ ਆ ਗਏ, ਇਹਦੇ ਨਾਲ ਨਹੀਂ ਹੱਲ ਹੋਣਾ। ਤੁਸੀਂ ਪਹਿਲਾਂ ਬਿਊਰੋਕ੍ਰੇਸੀ ਦੇ ਪ੍ਰੈਸ਼ਰ ਬਣਾਓ, ਸਰਕਾਰਾਂ ਦੇ ਪ੍ਰੈਸ਼ਰ ਬਣਾਓ, ਪਿੰਡ ਪਿੰਡ 'ਚ ਉਪਰਾਲੇ ਕਰੋ, ਪਿੰਡ ਪਿੰਡ ਜਾਓ, ਬੱਚਾ ਬੱਚਾ ਹੀ ਗੱਲ ਕਰੇ। ਮੈਂ ਤੁਹਾਨੂੰ ਦੱਸ ਦਿਆਂ, ਇੱਕ ਐਡਵਾਂਸ ਗੱਲ ਨਹੀਂ ਹੁੰਦੀ ਇਹਦੇ ਦੇ ਬਾਰੇ। ਇਹ ਕੈਂਸਰ ਦਾ ਸਭ ਨੂੰ ਪਤਾ ਹੈ, ਹੈਪੇਟਾਈਟਸ ਦਾ ਸਭ ਨੂੰ ਪਤਾ। ਮੈਂ ਕਹਿੰਦਾ ਇਹ ਪਾਣੀ ਜਿੱਥੇ ਰਿਸ ਰਿਸ ਕੇ ਚੱਲ ਗਿਆ ਨਾ ਪਿੰਡ 'ਚ, ਇਹ ਛੋਟੇ ਬੱਚਿਆਂ ਦਾ ਜਿਹੜਾ ਬੌਧਿਕ ਵਿਕਾਸ ਹੈ, ਜਿਹੜਾ ਮੈਂਟਲ ਐਬਿਲਿਟੀ ਹੈ, ਉਹਦੇ ਤੇ ਵੀ ਅਸਰ ਪੈਂਦਾ। ਤੇ ਜੇ 10-15 ਸਾਲ ਹੋਰ ਚੱਲਦਾ ਰਿਹਾ, ਆਪਣੇ ਲੋਕ ਸੋਚਣਾ ਸਮਝਣਾ ਵੀ ਜਿਹੜੀ ਤਾਕਤ ਹੈਗੀ ਆ ਉਹ ਗਵਾ ਦੇਣਗੇ,
ਤਾਕਤ ਹੈ, ਉਹ ਖਤਮ ਹੋ ਜਾਣੀ, ਗਵਾ ਦੇਣਗੇ। ਸੋ ਇਹਦੀਆਂ ਐਗਜ਼ਾਮਪਲਾਂ ਅਸੀਂ ਪਹਿਲਾਂ ਹੀ ਦੇ ਚੁੱਕੇ ਹਾਂ, ਜਿਸ ਤਰ੍ਹਾਂ ਧਰਾਂਗ ਵਾਲਾ ਪਿੰਡ ਦੇ ਵਿੱਚ ਕਿੰਨੇ ਮੈਂਟਲੀ ਰਿਟਾਰਡਡ ਬੱਚੇ ਹੈ, ਔਰ ਦਰਿਆ ਦੇ ਕਿਨਾਰੇ ਵਸਦੇ ਪਿੰਡਾਂ ਦੇ ਵਿੱਚ ਅਕਸਰ ਇਹ ਹਾਲ ਹੀ ਹੈ, ਹਰੇਕ ਪਿੰਡ ਦੇ ਵਿੱਚ ਇਹੀ ਹਾਲ ਹੈ। ਸੋ ਬਹੁਤ ਬਹੁਤ ਧੰਨਵਾਦ ਜੀ ਡਾਕਟਰ ਸਾਹਿਬ ਸਾਡੇ ਨਾਲ ਬਣਨ ਲਈ, ਧੰਨਵਾਦ ਜੀ।
ਧੰਨਵਾਦ ਸਰ।